ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਤੇ ਅੱਜ ਆਪਾਂ ਇਹ ਸ਼ਾਪ ਤੇ, ਤੇ ਦਿਓਲ ਸਾਹਿਬ ਵੀ ਨਾਲ ਹੀ ਆ।
ਸ਼ਾਪ ਤੇ ਤਾਂ ਰੋਜ਼ ਹੀ ਆਣੇ ਉਦਾਂ।
ਤੇ ਆਪਾਂ ਮਤਲਬ ਹੁਣ ਹਰ ਵਾਰੀ ਦੱਸਣਾ ਵਾ, ਨਕੋਦਰ ਚੌਂਕ ਤੇ ਹੀ ਆ। ਕਈ ਲੋਕੇਸ਼ਨ, ਪੂਰੀ ਲੋਕੇਸ਼ਨ ਹੁਣ ਪਾਤੀ, ਤੁਸੀਂ ਗੂਗਲ ਤੇ ਵੀ ਘੈਂਟ ਲੀੜੇ ਭਰ ਕੇ ਲੋਕੇਸ਼ਨ ਪਾ ਸਕਦੇ ਆ ਤੇ ਲੋਕੇਸ਼ਨ ਆ ਜਾਣੀ ਆ, ਠੀਕ ਆ ਨਾ? ਆ ਜਾਓ ਫਿਰ ਅੰਦਰ। ਕੁਝ ਜਿਹੜੇ ਵੀਰ ਬਾਹਰਲੇ ਸੀਗੇ, ਸਿਆਲਾਂ ਵਾਲੇ, ਕਹਿੰਦੇ ਹੁੰਦੇ ਸੀ ਵੀ ਕੱਪੜੇ ਸਾਨੂੰ ਇੱਥੇ ਮੋਟੇ ਕੱਪੜਿਆਂ ਦੀ ਲੋੜ ਆ। ਆਪਾਂ ਪਾਈ ਸੀ ਗਰਮੀਆਂ ਦੀ ਦੁਕਾਨ, ਪਰ ਉਹਨਾਂ ਲਈ ਕੁਝ ਥੋੜ੍ਹੀਆਂ ਜਿਹੀਆਂ ਵਧੀਆ ਆਈਟਮਾਂ ਲੈ ਆਂਦਾ ਆ।
ਵਿੰਟਰ ਸਟਾਕ ਵੀ ਲੈ ਆਂਦਾ।
ਆ ਜਾਓ ਫਿਰ ਦੇਖੀਏ। Welcome to my shop. ਆਹ ਮਛਲੀਆਂ ਸੀਗੀਆਂ, ਚਾਰ ਮਛਲੀਆਂ ਲਿਆਂਦੀਆਂ ਸੀ, ਤਿੰਨ ਮਰ ਗਈਆਂ, ਇੱਕੋ ਹੀ ਵਿਚਾਰੀ ਰਹਿ ਗਈ ਆ ਇਕੱਲੀ। ਇਹਨਾਂ ਦੇ ਇਕੱਲਾ ਰੁੱਖ ਬਣਾ ਹੋਵੇ, ਇਹਦੇ ਲਈ ਹੁਣ ਇੱਕ ਹੋਰ ਲਿਆਉਣੇ ਆ। ਤੇ ਪਹਿਲਾਂ ਹੁਣ ਜਿਹੜੇ ਵੀਰ ਕਹਿੰਦੇ ਸੀਗੇ ਵੀ ਐਨਕਾਂ, ਐਨਕਾਂ ਵੀ ਦਿਖਾ ਦਈਏ ਵੀ ਜਿਹੜੀਆਂ ਮਰਜ਼ੀ ਫਾਸਟ ਕਾਪੀ ਦੇ ਵਿੱਚ ਤੁਸੀਂ ਆਪਣੇ ਕੋਲ ਐਨਕਾਂ ਲੈ ਸਕਦੇ ਆ। ਦਿਓਲ ਸਾਹਿਬ, ਹੁਣ ਸਾਰੀਆਂ ਹੀ ਫਾਸਟ ਕਾਪੀਆਂ ਵਧੀਆ ਤਰੀਕੇ ਨਾਲ
ਫਸਟ ਕਾਪੀ ਹੈ ਸਾਰੀਆਂ।
ਹੂੰ।
ਐਨਕਾਂ ਜਿਹੜੀ ਮਰਜ਼ੀ, ਹੌਲੀ ਹੌਲੀ ਆਪਾਂ 3-4 ਮਹੀਨੇ ਹੋਏ ਵਧਾਈ ਜਾਣਾ ਕੰਮ, ਠੀਕ ਆ ਨਾ? ਤੇ ਕੋਈ ਵੀ ਸਾਡੇ ਕੋਲ ਆਰਡਰ ਕਰ ਸਕਦਾ ਜਾਂ ਆ ਸਕਦਾ। ਕੈਪ ਆ ਜਿਹੜੀਆਂ, ਜਿੱਦਾਂ ਮਰਜ਼ੀ ਦੇਖ ਲਓ, ਵਧੀਆ। ਤੇ ਅੱਜ ਜਿਹੜੀ ਸਪੈਸ਼ਲ ਵੀਰਾਂ ਲਈ ਆਈ ਆ, ਜਿਹੜੀ ਸਿੱਧੂ ਮੂਸੇ ਵਾਲੇ ਦੇ ਵੀ ਪਾਈ ਹੁੰਦੀ ਸੀਗੀ, ਉਹਦਾ ਇਹ ਹੈਗੀ ਆ ਜਿਹੜੀ ਹੁਣ ਸ਼ੋਅ, ਇੱਕ ਸ਼ੋਅ 'ਚ ਦਿਲਜੀਤ ਦੋਸਾਂਝ ਦੇ ਪਾਈ ਸੀ।
ਤੇ ਆ ਆਪਣੀ ਜੈਕਟਾਂ, ਇਹ ਦਿਲਜੀਤ ਦੋਸਾਂਝ ਦੇ ਕਨਸਰਟ ਦੇ ਵਿੱਚ ਪਾਈ ਆ।
ਰੈੱਡ ਕਲਰ ਕਿੱਥੇ ਹੈ? ਰੈੱਡ ਕਲਰ
ਹਾਂ, ਇੱਥੇ ਹੀ ਆ।
ਤੁਸੀਂ ਇੱਕ ਸ਼ੋਅ 'ਚ ਦੇਖਿਆ ਹੋਣਾ, ਇਹਦੇ ਵਿੱਚ ਤੁਹਾਨੂੰ ਰੈੱਡ ਕਲਰ ਆ ਦੇਖੋ।
ਤਿੰਨ ਪਾਕਟਸ ਵਾਲੀ।
ਇਹਦੀਆਂ ਘੱਟੋ ਘੱਟ 10 ਪੌਕਟਾਂ ਆ ਜਿਹੜੀਆਂ। ਤੇ ਇੱਕ ਲਾਗਿਓ ਲਿਆਈ ਦਿਓ ਸਾਹਿਬ। ਇਹ ਕੱਪੜਾ ਉਹ ਨਹੀਂਗਾ, ਸਟਿਚੇਬਲ ਕੱਪੜਾ ਆ, ਜਿੱਦਾਂ ਮਤਲਬ ਨਾ ਬੋਰ ਆਉਣਾ ਨਾ ਵਾਸਤਾ। ਕੰਪਨੀ ਵੀ ਤੁਸੀਂ ਪੜ੍ਹ ਸਕਦੇ ਆ ਕਿਹੜੀ ਆ। ਤੇ ਇਹਦੇ ਵਿੱਚ ਜਿੱਦਾਂ ਮਤਲਬ ਲਾ ਲਓ ਕਈ ਆਪਾਂ ਪਹਿਲਾਂ ਲਿਆਏ ਹੁੰਦੇ, ਦੋ ਵਾਰੀ ਪਾਉਣੀ, ਬੋਰ ਆ ਜਾਣੀ ਆ, ਧੋਤੇ ਖਰਾਬ ਹੋ ਜਾਣੀ। ਇਹਦੀ ਪੂਰੀ ਗਾਰੰਟੀ ਆ ਜੀ। ਕਿ ਨਹੀਂ?
ਇਹ ਚ ਤਿੰਨ ਕਲਰ ਆ,
ਚਾਰ ਹੈ ਜੀ।
ਚਾਰ ਆ।
ਚਾਰ।
ਹਾਂ, ਚਾਰ ਕਲਰ ਆ। ਇੱਕ ਓਲਿਵ ਕਲਰ ਆ,
ਆਹ ਕਲਰ ਸੋਹਣਾ ਹੈ।
ਕੁੜਤੇ ਪਜਾਮੇ ਨਾਲ ਵੀ ਆਹ ਕਲਰ ਬਹੁਤ ਜ਼ਿਆਦਾ ਸੋਹਣੇ ਲੱਗੂਗਾ, ਤੇ ਪੈਂਟ ਸ਼ਰਟ ਨਾਲ ਵੀ ਪੈ ਜਾਣਾ, ਟੀ
ਇਹ ਓਲਿਵ।
ਗ੍ਰੇ ਕਲਰ ਆ, ਇੱਕ ਗ੍ਰੇ ਕਲਰ ਆ,
ਸ਼ਰਟ ਨਾਲ ਵੀ ਪੈ ਜਾਣਾ।
ਇਹ ਸਿੱਧਾ ਕਰਕੇ ਦਿਖਾ ਉਹਨੂੰ
ਤੇ ਮੇਰਾ ਫੇਵਰੇਟ ਜਿਹੜਾ
ਬਲੈਕ ਕਲਰ ਆ,
ਚੰਗੀ ਤਰ੍ਹਾਂ।
ਮੇਰਾ ਫੇਵਰੇਟ ਆ ਬਲੈਕ ਕਲਰ।
Black colour.
ਹੂੰ, ਤੇ ਇਹਦੇ ਤੇ ਆਹ ਬੱਕਲ ਲੱਗਾ ਹੋਇਆ।
ਇਹ ਦਿਲਜੀਤ ਦੋਸਾਂਝ ਦੇ ਲਾਈਵ ਕਨਸਰਟ ਦੇ ਵਿੱਚ ਰੈੱਡ ਕਲਰ ਦੀ ਪਾਈ ਹੋਈ।
ਇਹ ਆਪਣੇ ਕੋਲ ਸਿਆਲਾਂ ਦਾ ਜਿੱਦਾਂ ਹੁੱਡੀ ਟਾਈਪ ਆ ਜਾਂਦਾ ਹੁੰਦਾ, ਜੈਕਟ ਟਾਈਪ।
ਹੁਣ ਆ ਗਿਆ ਸਿਆਲਾਂ ਦਾ ਹੁੱਡੀਆਂ, ਹੁੱਡੀ ਜੈਕਟ ਟਾਈਪ।
ਇਹਦੀ ਮਾੜੀ ਹੈਰੀ ਜੈਕਟ ਖੋਲ ਮਾੜੀ।
ਹਾਂ ਪੂਰਾ।
ਇਹਦੇ ਵਿੱਚ ਆਹ ਦੇਖੋ, ਆਹ ਜਿਹੜੀ ਚੀਜ਼ ਹੁੰਦੀ ਆ ਨਾ, ਆਹ ਜਾਲੀ ਟੈਪ, ਇਹ ਉਹਦਾ ਜ਼ਿਆਦਾਤਰ ਆ ਦੇਖੋ ਕੰਪਨੀ ਵੀ ਇਹ ਬਾਹਰਲੀਆਂ ਜੈਕਟਾਂ ਦੇ ਵਿੱਚ ਹੁੰਦੀ ਆ, ਇੱਧਰ ਬਹੁਤ ਘੱਟ ਮਿਲੂਗਾ।
ਤੇ ਆਹ ਜਿੱਪਾਂ ਵੀ ਪੂਰੀਆਂ ਟੋਮੀ ਦੀਆਂ, ਸਾਰਾ ਕੁਝ ਫਸਟ ਕਾਪੀ ਦੇ ਵਿੱਚ ਹੀ ਆ।
ਐਨ ਰੀਜਨਲ ਕੰਪਨੀ ਦੀ ਆ।
ਪੂਰੇ ਟੈਗ ਟੂਗ ਲੱਗੇ ਹੋਏ।
ਰੇਟ ਵੀ ਜਾਇਜ਼ ਆ ਹਨਾ?
ਰੇਟ ਵੀ ਪੂਰਾ ਜਾਇਜ਼ ਹੀ ਆ ਆਪਣਾ।
ਰੇਟ ਤੁਹਾਨੂੰ ਇਦਾਂ ਨਾ ਲੱਗੂਗਾ ਵੀ ਆ ਕੇ ਵੀ ਕੋਈ ਜ਼ਿਆਦਾ ਜਾਂ ਕਿੱਦਾਂ ਹਨਾ। ਇਹਦੇ ਵਿੱਚ ਜਿੱਦਾਂ ਦੂਜੀ ਆ, ਇੰਨਾ ਹੀ ਫਰਕ ਵਾ, ਇਹਦੇ ਵਿੱਚ ਦੋ ਤਿੰਨ ਕਲਰ ਆ।
ਕਲਰ ਦਾ ਹੀ ਫਰਕ ਆ ਬਸ,
ਜਿੱਦਾਂ ਮਤਲਬ ਇੱਧਰ ਆ ਵਾਈਟ ਵਾ, ਇੱਧਰ ਰੈੱਡ ਵਾ, ਕਿਸੇ ਦੇ ਬਲੂ ਆ, ਕਿਸੇ ਦੇ ਕੁਛ ਆ, ਬਾਕੀ ਸੇਮ ਆ ਇਹ।
ਸੇਮ ਹੀ ਆ ਬਸ।
ਜਿੱਦਾਂ ਹੁਣ ਇਹਦੇ ਲਾ ਲਓ, ਦੂਜੇ ਪਾਸੇ ਬਲੂ ਆ, ਇੱਧਰ ਵਾਈਟ ਵਾ, ਰੈੱਡ ਵਾ ਨਾ, ਇਦਾਂ ਦਾ।
ਹੂੰ ਹੂੰ।
ਇੱਕ ਆਹ ਦੇਖੋ ਤੁਸੀਂ,
ਇਹ ਤੋਂ ਥੋੜਾ ਹੈਵੀ ਸਟੱਫ ਹੈ ਨਾ ਆਹ ਵਾਲਾ।
ਜਾਰਡਨ ਦੇ ਵਿੱਚ ਆ ਗਏ
ਉਹ ਲਾਈਟ weight ਆ ਥੋੜੀ ਜੀ, ਪਰ ਉਹ ਵੀ ਭਾਰਿਆਂ ਚ ਆ, ਉਦੋਂ ਵੀ
ਆ ਆਪਣੇ ਬਾਹਰਲਿਆਂ
ਆਹ ਜਿੱਦਾਂ
ਥੋੜੀ ਹੈਵੀ ਆ।
ਲਈ।
ਮਤਲਬ ਜਿਹੜੀ ਇਹਦਾ ਹੱਥ 'ਚ ਫੜ ਕੇ ਪਤਾ ਲੱਗਦਾ ਵੀ ਹਾਂ ਵੀ ਕੋਈ ਚੀਜ਼ ਫੜੀ ਆ, ਵੀ ਹੈ ਵੀ ਠੰਡ ਠੁੰਡ ਤੋਂ ਵੀ ਪੂਰਾ ਬਚਾਅ ਰਹੂਗਾ। ਇਹ ਦੇਖ ਲਓ ਤੁਸੀਂ ਇਹ।
ਸਟੱਫ
ਤੁਸੀਂ ਜਿੱਪ ਜੁੱਪ ਵੀ
ਹਾਂ, ਇਹਦੇ ਤੇ
ਦੇਖੋ ਇਹਦਾ।
ਦੇ ਸਕਦੇ ਪੂਰੀ।
ਟੱਚ ਵੀ ਲੱਗਾ
ਟੱਪ ਸਾ ਜਾਲੀ ਵਾਲਾ ਸਾਰਾ ਐਨ, ਹਵਾ ਨਹੀਂ ਜਾਂਦੀ ਵਿੱਚ ਅੰਦਰ। ਆ ਮੈਂ ਵੀਡੀਓ ਬਣਾ ਕੇ ਪਾਈ ਸੀ, ਮੈਨੂੰ ਗਰਮੀ ਹੋਣ ਲੱਗ ਪਈ ਇਹਨੇ ਏਸੀ 'ਚ।
ਇਹਦਾ ਬੈਕ ਤੋਂ ਵੀ ਦਿਖਾਈਓ।
ਬੈਗ ਤੇ।
ਹੂੰ। ਇਹ ਜਿਹੜੇ ਬਾਹਰਲੇ ਆਪਣੇ ਭਰਾ ਆ, ਉਹ ਆਰਡਰ ਕਰ ਸਕਦੇ ਆ ਆਨਲਾਈਨ।
ਤੇ ਜਿਹੜੀ ਕੈਪ ਆ ਉਹਦੇ ਤੇ ਵੀ ਆਹ ਦੇਖ ਲਓ,
ਦੋ ਕਲਰ ਆ ਇਹਦੇ ਵਿੱਚ,
ਆਪਾਂ ਨੰਬਰ ਥੱਲੇ ਦੇ ਦੇਣਾ ਆ।
ਇਦਾਂ ਪਰ ਬੈਕ ਸਾਈਡ ਆਉਂਦਾ
ਇੱਕ ਵਾਈਟ ਕਲਰ ਆ, ਵਾਈਟ ਤੇ ਬਲੂ।
ਹੂੰ ਹੂੰ। ਸਹੀ ਆ।
ਵਿੱਚੋਂ ਫੇਰ ਹੋਵੇ ਜਿੱਦਾਂ ਜਾਲੀ ਵਾਲਾ ਸਟਾਫ ਆ।
ਜਾਲੀ ਵਾਲਾ
ਹਾਲੇ ਸੀਜ਼ਨ ਸਟਾਰਟ ਨਹੀਂ ਹੋਇਆ ਹੈਗਾ, ਪਰ ਅਸੀਂ ਪਹਿਲਾਂ ਸਟਾਫ ਇਹ ਬਾਹਰਲਿਆਂ ਲਈ ਰੱਖੇ ਆ।
ਇਹ ਸਪੈਸ਼ਲ ਗਰਮ ਉਹਨਾਂ ਲਈ ਆ, ਬਾਹਰਲੇ ਵੀਰ ਜਿਹੜੇ ਸਾਡੇ ਕਹਿੰਦੇ ਸੀਗੇ ਹਨਾ। ਤੇ ਇੱਕ ਆ ਸਾਡੇ ਕੋਲ ਫਾਸਟ ਕਾਪੀ ਬੈਗ,
ਬੈਗ ਵੀ ਹੈਗੇ ਆਪਣੇ ਕੋਲ ਫਸਟ ਕਾਪੀ ਦੇ ਵਿੱਚ।
ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਤਾਂ ਓਰੀਜਨਲ ਹੀ ਆ ਉਦਾਂ, ਉਹ ਵੀ
ਆਹ ਓਰੀਜਨਲ ਦੇ ਵਿੱਚ ਹੀ gift ਮਿਲਿਆ ਇਹ।
ਇਹ ਤਾਂ gift ਮਿਲਿਆ ਆ।
ਆਹ gift ਮਿਲਿਆ, ਪਰ ਹਜੇ ਤੁਸੀਂ ਦੱਸਿਓ ਵੀ ਇਹ ਓਰੀਜਨਲ ਆ।
ਆਹ ਵਰਸਾਚੇ ਆ ਫਸਟ ਕਾਪੀ ਆ। ਆ ਬੈਲਟ ਬੁਲਟ ਸਾਰੀ।
ਆਹ ਸਟੱਫ ਦੇਖੋ ਇਹਦਾ ਕਿੰਨਾ ਵਧੀਆ ਆ।
ਇਹਦੇ ਵਿੱਚ ਵੀਡੀਓ ਪਾਈ ਹੋਈ ਜਿਹਦੇ ਵਿੱਚ ਮੈਂ ਟੀ-ਸ਼ਰਟਾਂ ਕੱਢਦਾ ਪਿਆ ਆ। ਪੂਰਾ ਅੰਦਰ ਵਰਸਾਚੇ ਦਾ ਟੈਗ ਲੱਗਾ ਹੋਇਆ, ਚਾਰ ਪੰਜ ਜਿੱਦਾਂ ਆ,
ਨਾਮ ਨਾਲ ਹੈ ਵਿੱਚ। ਬਾਕੀ ਪਰਫਿਊਮਸ ਵਗੈਰਾ ਵਗੈਰਾ ਵੀ ਹੈਗੇ ਸਾਰੇ।
ਪਰਫਿਊਮ ਅਸੀਂ ਅੱਧੇ ਕੁ ਘਰੇ ਹੀ ਵਰਤ ਲੈਂਦੇ ਆ, ਕਿਉਂਕਿ ਦਿਓਲ ਸਾਹਿਬ ਹੁਣੀ ਲੈ ਜਾਂਦੇ ਆ ਜਾਂ ਹੈਰੀ ਲੈ ਜਾਂਦਾ।
ਨਹੀਂ, ਮੈਨੂੰ ਤਾਂ ਕਿਤੇ ਕਿਤੇ ਦਿੰਦੇ ਆ ਇਹ।
ਹੁਣ ਆਹ ਦੇਖੋ, ਸਾਰੀਆਂ ਵਧੀਆ ਫਸਟ ਕਾਪੀਆਂ ਹੀ ਲਿਆਂਦੀਆਂ ਤੇ ਰੇਟ ਵੀ ਤੁਹਾਨੂੰ ਜਾਇਜ਼ ਮਿਲਣਗੇ।
ਪੂਰਾ ਜਾਇਜ਼।
ਆਹ ਦੇਖੋ ਬਰਬਰੀ,
ਸਾਰੇ ਇਦਾਂ ਹੀ ਆ।
ਆਹ ਦੇਖੋ, ਨਾਲੇ ਪਤਾ ਵੀ ਲੱਗੂਗਾ ਵੀ ਪਰਫਿਊਮ ਪਿਆ ਆ ਇੱਕ ਵਾਰੀ।
ਕਿਉਂਕਿ ਗਾਂਹ ਹੁਣ ਰੱਖੜੀ ਵੀ ਆ ਗਈ ਆ ਤੇ ਕਈਆਂ ਨੇ ਗਿਫਟ ਵਗੈਰਾ ਦੇਣਾ, ਡੱਬਾ ਖੋਲਿਆ ਨਾਲ ਹੀ ਮਹਿਕ ਆਉਣ ਲੱਗ ਪਿਆ ਹਨਾ।
ਆਹ ਦੇਖੋ ਦਿਓ ਸਾਹਿਬ, ਨਾਲ ਹੀ ਹੈ ਨਾ ਮਹਿਕਣ ਲੱਗ ਪਿਆ। ਮਤਲਬ ਇਦਾਂ ਦੀ ਚੀਜ਼ ਆ, ਇੱਕ ਵਾਰੀ ਤੁਸੀਂ ਪਾ ਕੇ ਨਾ ਕੱਪੜਾ ਧੋ ਵੀ ਲਓਗੇ ਤੇ ਕਿਤੇ ਨਹੀਂ ਆ।
ਤੇ ਆਹ ਥਰਮੋਸ਼ ਵੀ ਆਪਾਂ ਲਿਆਂਦੀ ਫਸਟ ਕਾਪੀ 'ਚ।
ਆਹ ਸਪੈਸ਼ਲ ਥਰਮੋਸ ਓਰੀਜਨਲ ਆ, ਫਸਟ ਕਾਪੀ ਵੀ ਨਹੀਂ, ਇਹ ਸਾਡੀ ਚਾਹ ਵਾਲੀ ਆ।
ਇਹ ਸੈਕਿੰਡ ਹੈਂਡ ਵਾਲੀ ਕਿਸੇ ਨੇ 500 ਲੈਣੀ ਲੈ ਲਿਓ।
ਇਹ ਘੱਟੋ ਘੱਟ ਦੁਕਾਨ ਤੇ 2-3 ਲੱਗ ਜਾਂਦੀਆਂ ਆ।
ਤੇ ਆਹੋ, ਚਾਹ ਦੇ ਦੁਆਲੇ ਹੀ ਰਹਿੰਦੇ ਆ ਤੇ ਮੁੜ ਕੇ ਫਿਰ ਬਲੱਡ ਵੱਧ ਜਾਂਦੇ ਆ।
ਇਹ ਸਾਡੀਆਂ ਚਾਹ ਚਾਹ ਨਾ। ਆ ਬਿਸਕੁਟ ਆ ਨਾਲ ਜਿਹੜੇ ਆਏ, ਇਹ ਵੀ ਫਸਟ ਕਾਪੀ ਚ ਹੀ ਆ।
ਹਾਏ ਰੱਬਾ, ਓਰੀਜਨਲ ਆ ਬਿਸਕੁਟ।
ਇੱਕ ਆਪਣੇ ਕੋਲ ਪਜਾਮੇ ਵੀ ਆ ਗਏ ਆ, ਪਜਾਮੇ ਵੀ ਦਿਖਾਉਣੇ।
ਪਜਾਮੇ ਵੀ ਦਿਖਾ।
ਆਹੋ, ਜਿਹੜਾ ਹੁਣ ਸਟਾਕ ਆਇਆ ਦਿੱਲੀ ਵਾਲਾ ਉਹ ਦਿਖਾਓ।
ਆਹ ਪਜਾਮੇ ਕ੍ਰਸ਼ ਦੇ ਵਿੱਚ ਆ ਸਾਰੇ, ਕ੍ਰਸ਼ ਕ੍ਰਸ਼
ਕ੍ਰਸ਼।
ਕ੍ਰਸ਼ ਕੱਪੜਾ ਆ।
ਕ੍ਰਸ਼ ਲਾਈਕਰਾ।
ਲਾਈਕ।
ਇੱਥੋਂ ਤੁਸੀਂ ਇਹਨੂੰ ਇਦਾਂ ਵੀ ਕਰ ਸਕਦੇ ਆ, ਰੈਬ ਵਾਲੇ ਵੀ ਬਣਾ ਸਕਦੇ ਆ ਜਾਂ ਉਦਾਂ ਵੀ ਕਰ ਸਕਦੇ।
ਰੈਬ ਵਾਲੇ ਵੀ ਬਣਾ ਸਕਦੇ ਆਪਾਂ, ਜੋਗਰ ਬਲੈਕ ਕਲਰ।
ਇਹਦੇ ਵਿੱਚ ਬਲੈਕ ਕਲਰ ਵੀ ਆ।
ਅੱਛਾ, ਇਹਦੇ ਚ ਬਲੈਕ।
ਤੇ ਇੱਕ ਹੋਰ ਇੱਕ ਆਇਆ ਨਵਾਂ,
ਐਮ ਤੋਂ ਡਬਲ ਐਕਸਲ ਆ ਰਹੀ ਹੈ ਨਾ?
ਇਹ L2XL, ਨਹੀਂ L2XXL, L2XXL।
ਅੱਛਾ, ਐਲ XL double XL.
ਅੱਛਾ,
ਇੱਕ ਆਹ ਕੱਪੜਾ ਆ ਜਾਂਦਾ ਅੰਡਰ ਆਰਮਰ ਚ,
ਆ ਵੀ ਸੋਹਣਾ ਆ ਅਮਾਲ ਦਾ।
ਆਹ ਦੇਖੋ,
ਪੂਰੇ ਟੈਗ ਟੂਗ ਲੱਗੇ ਹੋਏ, ਫਸਟ ਕਾਪੀ ਦੇ ਵਿੱਚ ਹੀ ਆ।
ਅੰਡਰ ਆਰਮ।
ਨਾਲੇ ਆਹ ਦੇਖੋ ਸਟਿਚੇਬਲ ਪੂਰਾ ਐਨ।
ਹੂੰ
ਬਟੂਏ ਵੀ ਹੈਗੇ ਆ ਆਪਣੇ ਕੋਲ, ਤੁਸੀਂ ਦੇ ਸਕਦੇ ਅੱਜ ਪੂਰੇ ਵਿੱਚ ਐਨ ਲੱਗੀ ਹੋਈ।
ਹੂੰ ਕ੍ਰੈਡਿਟ ਕਾਰਡਸ ਵਾਲੇ ਵੀ ਹੈਗੇ ਆ, ਦੂਸਰੇ ਵੀ ਹੈਗੇ ਆ।
ਕ੍ਰੈਡਿਟ ਕਾਰਡਸ ਵਾਲੇ ਵੀ ਹੈਗੇ ਆ, ਹੇਅਰ ਵੋਲਿਊਮ ਪਾਊਡਰ ਵੀ ਹੈਗਾ, ਸਾਰਾ ਕੁਝ ਹੈਗਾ ਆਪਣੇ ਕੋਲ। ਹੇਅਰ ਸਪਰੇਅ ਵੀ ਹੈਗੀ ਆ, ਬੈਲਾ ਵੀਟਾ ਪਰਫਿਊਮ, ਇਹ ਵੀ ਲੈਸ ਕਰਕੇ ਦਵਾਂਗੇ।
ਜਿਹੜਾ ਵੀ ਹੁਣ ਤੁਹਾਨੂੰ ਮੈਂ ਉਦੋਂ ਦੱਸਿਆ ਸੀ ਆਫਰ ਜਿੱਦਾਂ ਮਤਲਬ ਲਾਤੀ ਸੀ, ਜਿਹੜਾ ਵੀ 5000 ਦੀ ਸ਼ਾਪਿੰਗ ਕਰੂਗਾ ਜਿੱਦਾਂ ਮਤਲਬ ਉਹਨੂੰ ਆਹ ਕੋਟ ਸੈੱਟ ਫ੍ਰੀ ਆ
ਉਹਨੂੰ ਕੋਟ ਸੈੱਟ ਫ੍ਰੀ, ਜਿਹੜਾ 5000 ਦੀ ਸ਼ਾਪਿੰਗ ਕਰੂਗਾ
ਹੂੰ
5000 ਦੀ। ਤੇ ਜਿਹੜਾ 10,000 ਦੀ ਮਤਲਬ ਫ੍ਰੀ ਸ਼ਾਪਿੰਗ ਕਰੂਗਾ, ਉਹਨੂੰ ਕੈਪ ਇੱਕ ਬੈਲਟ ਫ੍ਰੀ ਆ ਸਾਡੀ ਵੱਲੋਂ।
ਕੈਪ ਤੇ ਇੱਕ ਬੈਲਟ ਫ੍ਰੀ,
ਤੇ ਜੇ ਕੋਈ ਮੇਰੇ ਵਰਗੇ ਕੋਈ ਹੋਇਆ 2500 3000 ਤੱਕ ਵਾਲਾ, ਉਹਦੇ ਲਈ ਵੀ ਕੋਈ ਹੈ?
ਉਹਨੂੰ ਵੀ ਕੋਈ ਨਾ ਕੋਈ ਗਿਫਟ ਪੱਕਾ ਫ੍ਰੀ।
ਉਹਨੂੰ ਕੋਈ ਨਾ ਕੋਈ ਪੱਕਾ ਫ੍ਰੀ।
ਪਰ ਇੱਕ ਗੱਲ ਆ ਵੀ ਜਿਹੜਾ ਸਾਨੂੰ ਕਹੂਗਾ ਵੀ ਵੀਰ ਤੁਸੀਂ ਗਿਫਟ ਕਿਹਾ ਸੀ, ਵੀਡੀਓ ਦੇਖ ਕੇ ਤੇ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ
ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ।
ਹੂੰ
ਪੱਕਾ ਗਿਫਟ। ਉਹਦੀ ਕੀਮਤ ਘੱਟੋ ਘੱਟ 3, 4, 500 ਤਾਂ ਹੀ ਹੋਊਗੀ, ਇਹ ਨਹੀਂ ਵੀ ਫ੍ਰੀ ਗਿਫਟ ਦੇ ਦੇਣਾ।
ਹੂੰ 500 ਤੋਂ ਉੱਤੇ ਹੀ ਹੋਊਗੀ।
ਹਾਂ,
ਠੀਕ।
ਤੇ ਹੋਰ ਗਾਂ ਗਾਂ ਜਿੱਦਾਂ ਵੀ ਕੋਈ ਆਉਂਦਾ ਰਿਹਾ ਸਟਾਕ ਤੁਹਾਨੂੰ ਦੱਸ ਦੇਣਾ। ਸਾਡੇ ਕੋਲ ਰੁਮਾਲ, ਅੰਡਰਵੀਅਰ ਆ, ਸਾਰਾ ਕੁਝ ਜੈਂਟਸ ਸਾਰਾ ਕੁਝ ਮਿਲਦਾ।
ਜੈਂਟਸ ਥੱਲਿਓਂ ਲੈ ਕੇ ਉੱਤੇ ਸਾਰਾ ਕੁਛ। ਬਾਕੀ ਆਪਾਂ ਲੇਡੀਜ਼ ਵੀ ਸ਼ੁਰੂ ਕਰ ਦੇਣਾ ਹਨਾ ਪਾਪਾ, ਸਿਆਲਾਂ ਦੇ ਵਿੱਚ ਆਪਾਂ ਲੇਡੀਜ਼ ਵੀ ਸ਼ੁਰੂ ਕਰ ਦੇਣਾ, ਉਧਰ ਬਣਾਉਣੇ ਪਏ ਆ ਹੁਣ।
ਹੂੰ
ਬਸ
ਇਹਦੇ ਵਿੱਚ ਇੱਕ ਬਲੈਕ ਕਲਰ ਵੀ ਹੈ।
ਬਲੈਕ ਕਲਰ ਅੰਡਰ ਆਰਮਰ ਚ।
ਪ੍ਰਾਈਸ ਵੀ ਬਹੁਤ ਇਹਦਾ ਜੈਨੂਅਨ, ਇਦਾਂ ਨਹੀਂ ਵੀ 1000 1200 ਰੁਪਈਆ, ਘੱਟ ਹੀ ਆ।
ਆਹ ਦੇਖ, ਇਹਦੇ ਇੱਥੇ ਥੱਲੇ ਜਿੱਪ ਵੀ ਆ।
ਐਸੈਂਸ਼ੀਅਲ।
ਇਹ ਬੈਲ ਬਾਟਮ
ਜਿੱਦਾਂ ਦਾ ਵੀ ਸਾਡੇ ਕੋਲ ਗਾਹਕ ਆਵੇ, ਇਹ ਜ਼ਰੂਰੀ ਨਹੀਂਗਾ ਵੀ ਹਲਕੇ ਤੋਂ ਹਲਕਾ ਵੀ ਗਾਹਕ ਆਵੇ, ਉਹਦੇ ਨਾਲ ਵੀ ਅਸੀਂ ਦੇ ਦਈਦਾ, ਗਾਹਕ ਨਹੀਂ ਮੋੜਨਾ।
ਉਦਾਂ ਦੀ ਉਹਦੇ ਲਈ ਵੀ
ਆਹ ਜਿੱਦਾਂ ਜਿੱਪਰ ਰੈੱਡ ਕਲਰ ਟੱਚ ਵਾਲਾ, ਤਿੰਨ ਟੱਚ ਖੁੱਲਣੇ ਆ।
ਨਹੀਂ, ਟੱਚ ਵਾਲਾ।
ਆਹ ਸ਼ਰਟ ਆ ਹਾਫ ਦੇ ਵਿੱਚ ਤਿੰਨ ਚਾਰ ਰੰਗ ਹੈਗੇ ਆ।
ਇਹਦੇ ਵਿੱਚ ਤਿੰਨ ਕਲਰ ਆ ਹਾਫ ਦੇ ਵਿੱਚ।
ਅੱਛਾ, ਇਹ ਹੈਗੀਆਂ ਪਾਰਟੀ ਸ਼ਰਟ।
ਹੈਰੀ ਦੋ ਤਿੰਨ ਕਲਰ ਦਿਖਾ ਦਿਓ। ਇਹ ਅਸੀਂ ਲਾਤੀਆਂ ਆਫਰ ਤੇ, ਜਿੱਦਾਂ 500 ਦੀ ਦੇਈਦੀ ਸੀ ਇਹ, ਹੁਣ ਇਹ 500 ਦੀਆਂ ਦੋ ਕਰ ਦਿੱਤੀਆਂ।
100 ਦੀਆਂ ਦੋ, ਨਾਲੇ ਵਧੀਆ ਕੱਪੜਾ,
ਦੋ, ਉਹ ਵੀ ਰੱਖੜੀ ਤਾਂ ਹੀ ਆ।
ਸਟੱਫ ਦੇਖੋ, ਕਾਟਨ, ਪਿਓਰ ਕਾਟਨ ਆ ਇਹ।
ਸਟਾਫ ਦੇਖੋ ਕਿੰਨਾ ਵਧੀਆ, ਨਾ ਬੋਰ ਵਾਲੀ ਆ, ਧੋ ਕੇ ਸੇਮ ਉਹੀ ਚੀਜ਼। M to XL size ਆ,
500 the ਇੱਕ ਦੇਈਦੀ ਸੀ ਤੇ ਪੰਜ ਇੱਕ ਦੇ ਨਾਲ ਇੱਕ ਫ੍ਰੀ ਕਰਤੀ ਹੁਣ। ਐਮ ਤੋਂ ਐਕਸਲ ਸਾਈਜ਼।
ਠੀਕ, ਉਦਾਂ ਇਹ 500 ਦੀ ਆ ਹਨਾ?
ਇੱਕ ਦੇ ਨਾਲ ਇੱਕ ਫ੍ਰੀ।
ਹਾਂ, ਇੱਕ ਦੇ ਨਾਲ ਇੱਕ ਫ੍ਰੀ। ਟੀ-ਸ਼ਰਟਾਂ ਤੁਹਾਨੂੰ ਦੋ ਚਾਰ ਦਿਖਾ ਦਿੰਦੇ ਆ ਤੇ ਕਾਲਰ ਵਾਲੀ।
ਕਾਲਰ ਵਾਲੀ
ਜੇ ਸਾਡੇ ਕੋਲ ਹੁਣ ਤੁਸੀਂ ਕੋਈ ਵੀ ਟੀ-ਸ਼ਰਟ ਲੈਣੇ ਆ ਵਧੀਆ ਦੀ, ਆਹ ਦੇਖੋ, ਆਹ ਹੁੰਦਾ ਸਟਿਚੇਬਲ ਕੱਪੜਾ।
ਲਾਈਕਰਾ ਦੇ ਵਿੱਚ ਆਹ ਢਿੱਲੋਂ ਪ੍ਰੀਤ ਦੇ ਵੀ, ਉਹ ਢਿੱਲੋਂ ਪ੍ਰੀਤ ਦੇ, ਢਿੱਲੋਂ ਪ੍ਰੇਮ ਢਿੱਲੋਂ ਦੀ ਵੀ ਪਾਈ ਹੋਈ ਆ ਇਹਦੇ ਨਾਲ ਦੀ।
ਸਾਡੇ ਕਿਸੇ ਵੀ ਕੱਪੜੇ ਤੇ ਜੇ ਕੋਈ ਬੋਰ ਆ ਜਾਵੇ ਜਾਂ ਕੁਛ ਹੋ ਜਾਵੇ, ਉਹਦੀ ਗਾਰੰਟੀ ਆ, ਵਾਪਸ
ਹੂੰ।
ਵਾਪਸ ਕਰਾਂਗੇ। ਜਿੱਦਾਂ ਹੁਣ ਆਹ ਆ, ਕਈ ਚੀਜ਼ਾਂ ਹੁੰਦੇ ਕਹਿਣਾ ਵੀ ਆਹ ਭਾਜੀ ਉੱਪਰੋਂ ਆਹ ਦੇਖਿਓ, ਲਾਗਿਓ ਦਿਖਾਈਓ ਵੀ ਆਹ ਉੱਪਰੋਂ ਜਿੱਦਾਂ ਲੈਥ ਤਾਂ ਨਾ ਜਾਊ ਧੋਤੇ, ਮਤਲਬ ਇਹ ਲੈਥ ਨਹੀਂ ਦਾ ਜੇ ਲੈ ਗਿਆ ਜਾਂ ਕੋਈ ਵੀ ਕੋਈ ਇਹਦੀ ਕੰਪਲੇਂਟ ਆਈ।
ਨਹੀਂ ਨਹੀਂ, ਜੇ ਬੁਰਸ਼ ਮਾਰੀ ਜਾਣਾ ਫੇਰ ਤਾਂ ਲੱਥਣਾ ਹੀ ਆ।
ਨਹੀਂ ਨਹੀਂ, ਉਹ ਜੇ ਆਪ ਲਾਉਣਾ ਫੇਰ ਤਾਂ ਭਾਵੇਂ ਜਿੱਦਾਂ ਮਰਜ਼ੀ, ਮਤਲਬ ਉੱਦਾਂ ਜਿੱਦਾਂ ਨਾਰਮਲ ਬੰਦੇ ਧੋਂਦੇ ਆ ਤੇ ਫੇਰ ਕੋਈ ਵੀ ਨੁਕਸਾਨ ਹੋ ਜਾਵੇ, ਉਹ ਆਪਾਂ ਨਵੀਂ ਟੀ-ਸ਼ਰਟ ਦੇ।
ਹੂੰ। ਇਹ ਹੈਰੀ ਘਰੇ ਵੀ ਲੈ ਕੇ ਗਿਆ ਸੀ ਉਦਾਂ ਪਾਉਣ ਨੂੰ, ਪਰ ਬਹੁਤ ਵਧੀਆ, ਇਹਨੂੰ ਤਾਂ ਕਾਫੀ ਧੋ ਪਾਈ ਮੈਂ, ਵਧੀਆ ਰਿਹਾ ਇਹ।
ਮੇਰੇ ਭੁੱਖ ਲੜਿਆ
ਆਹ ਦੇਖੋ,
ਆ ਹੈਰੀ ਦੇ ਭੂੰਡ ਲੜਿਆ ਆ। ਆਹ ਦੇਖੋ ਕਿੰਨੀ ਸੋਹਣੀ ਆ, ਹਾਏ ਕਿੰਨੀ ਸੋਹਣੀ ਆ ਸ਼ਾਹ, ਦੇਖੋ ਇੱਥੇ ਵੀ ਆ, ਬਾਂਹ ਤੇ ਵੀ ਬਣੇ ਆ।
ਸਾਈਡਾਂ ਤੇ ਵੀ ਆ,
ਵਰਸਾਚੇ ਦਾ ਆਰਟੀਕਲ।
ਕਿਉਂਕਿ ਜਿਹੜੀ ਸਾਡੇ ਕੋਲ ਟੀ-ਸ਼ਰਟ ਮਿਲੂਗੀ ਪਿੰਡ 'ਚ ਕਿਤੇ ਉਹ ਨਹੀਂ ਲੱਭਣੀ ਤੇ ਲਾਗੇ ਛਾਗੇ ਵੀ ਨਹੀਂ ਆਉਣੀ।
ਹੂੰ।
ਆਹ ਦੇਖੋ,
ਆਹ ਕਿੰਨਾ ਸੋਹਣਾ ਆ।
ਇਹ 'ਚ ਇੱਕ ਆਹ ਵੀ ਕਲਰ ਹੈਗਾ
ਅੱਛਾ, ਆਹ ਉਦਾਂ ਆ।
ਆਹ ਜਿਹੜਾ ਰਾਤ ਨੂੰ ਚਮਕੂਗਾ, ਤੁਸੀਂ
ਰੇਡੀਅਮ
ਇਹ ਤਾਂ ਦਿਨੇ
ਜਿੱਥੇ
ਲਪੇਟ
ਵੀ ਚਮਕਣ ਡਿਆ ਆ ਤੇ ਰਾਤ ਨੂੰ ਤਾਂ ਚਮਕਣਾ ਹੀ ਆ।
ਹਾਂ ਰਾਤ ਨੂੰ ਤੁਸੀਂ ਕਦੀ ਵੀ ਹਨੇਰੇ ਸਵੇਰੇ ਰੋਡ ਤੇ ਜਾਂਦੇ ਆ ਤਾਂ ਮੂਹਰਿਓਂ ਪਤਾ ਲੱਗ ਜੂ ਵੀ ਤੁਹਾਡੇ ਡਿੱਪਰ ਲੱਗੇ ਹੋਏ ਆ, ਵੀ ਤੁਹਾਡੇ ਇਸ਼ਾਰੇ ਜਗਦੇ ਆ ਵੀ ਮੂਹਰੇ ਕੋਈ ਆ ਰਿਹਾ ਆ, ਠੀਕ ਆ ਨਾ।
ਕਲਰ ਕਿੰਨਾ ਸੋਹਣਾ। ਹੂੰ।
ਤੇ ਆਹ ਦੇਖੋ ਅਮੀਰੀ ਦੀ ਸਾਰੀਆਂ ਆਊਟ ਆਫ ਸਟਾਕ ਹੋ ਗਈਆਂ, ਕੁਛ ਕੁਛ
ਇਹਦੇ ਨਾਲ ਦੀ ਉਦਾਂ ਆਊਟ ਆਫ ਸਟਾਕ ਹੀ ਆ ਜ਼ਿਆਦਾ।
ਇਹ ਸਾਰੀਆਂ ਸੇਲ ਹੋ ਗਈਆਂ।
ਪੀਸ ਪਏ ਆ।
ਜਿਹੜਾ ਅਸੀਂ ਪਿਛਲਾ ਬਲੌਗ ਬਣਾਇਆ ਸੀ, ਉਹਦੇ ਵਿੱਚ ਆਰਡਰ ਸਾਡੇ ਤਕਰੀਬਨ ਕਾਫੀ ਨਿਕਲ ਚੁੱਕੇ ਆ, ਤਾਂ ਕਰਕੇ ਆਊਟ ਆਫ ਸਟਾਕ ਵੀ ਹੋਇਆ ਸਮਾਨ।
ਇੱਕ ਵੀਰ ਕਈ ਹੁਣ ਆਰਡਰ ਕਰਾਉਂਦੇ ਆ ਤਾਂ ਮੁੜ ਕੇ ਕਹਿਣਗੇ ਵੀ ਮਤਲਬ ਪਾਰਸਲ ਤੁਸੀਂ ਵੀਰ ਪਾਰਸਲ ਜਿਹੜਾ ਹੁੰਦਾ ਨਾ ਦੋ ਤਰ੍ਹਾਂ ਹੀ ਹੁੰਦਾ ਤਾ, ਇੱਕ ਜਿੱਦਾਂ ਹੁੰਦੀ ਪ੍ਰਾਈਵੇਟ ਕੰਪਨੀ ਰਾਹੀਂ ਕਰਾਉਣਾ, ਡਿਲੀਵਰੀ ਕਰਾਉਣੀ, ਇੱਕ ਹੁੰਦੇ ਜਿੱਦਾਂ ਆਪਾਂ ਡਾਕਖਾਨਿਓਂ ਕਰਾਉਂਦੇ ਆ। ਜਿਹੜੇ ਡਾਕਖਾਨਿਓਂ ਕਰਾਉਂਦੇ ਆ ਨਾ, ਉਹ ਪੈਸੇ ਜ਼ਰੂਰ 200-400 ਘੱਟ ਲੱਗ ਜਾਂਦਾ, ਪਰ ਉਹਨਾਂ ਦਾ ਪੱਕਾ ਨਹੀਂ ਪਤਾ ਹੁੰਦਾ ਵੀ ਆਪਣੇ ਕੋਲ ਪਹੁੰਚਣਾ ਟਾਈਮ ਸਿਰ। ਜਿਹੜਾ ਪ੍ਰਾਈਵੇਟ ਹੁੰਦਾ ਉਹਦੀ ਜੋ ਰੇਟ ਹੁੰਦਾ, ਅਸੀਂ ਆਪਣੇ ਕੱਪੜਿਆਂ ਦਾ ਰੇਟ ਤੁਹਾਨੂੰ ਦੱਸ ਦੇਣਾ, ਉਹਦੇ ਵਿੱਚ ਜੋ ਤੁਹਾਡਾ ਉਹ ਪਾਰਸਲ ਕਿੰਨੇ ਕਿਲੋ ਬਣਦਾ, ਕਿਲੋ ਦਾ ਕੀ ਹਿਸਾਬ ਆ, ਉਹਦੀ ਤੁਹਾਨੂੰ ਸਲਿੱਪ ਦੇ ਦੇਣੀ। ਜੇ ਤੁਸੀਂ ਸਾਡੇ ਤੋਂ ਨਹੀਂ ਵੀ ਕਰਾਉਣਾ ਚਾਹੁੰਦੇ, ਉਹ ਆਪ ਵੀ ਕਰਾਉਣਾ ਚਾਹੁੰਦੇ ਕੱਪੜੇ, ਸਾਡੇ ਕੋਲ ਜਾਓ ਪਾਰਸਲ, ਚਲੋ ਤੁਹਾਡਾ ਕੋਈ ਨਾ ਕੋਈ ਰਿਸ਼ਤੇਦਾਰ ਇੱਥੇ ਜ਼ਰੂਰ ਹੋਊਗਾ। ਹੋਰ ਇੱਕ ਮੈਂ ਤੁਹਾਨੂੰ ਹੋਰ ਸਪੈਸ਼ਲ ਚੀਜ਼ ਦਿਖਾਉਣੀ ਜਿਹੜੀ ਬੈਸਟ ਕਾਫੀ ਮਤਲਬ ਮੈਨੂੰ ਵਧੀਆ ਲੱਗੀ ਸੀਗੀ, ਇਸ ਕਰਕੇ ਮੈਂ ਮੰਗਵਾਈ ਆ।
ਆਹ ਤੇ ਐਮ ਸਾਈਜ਼ ਦੇ ਵਿੱਚ ਹੈਗੇ
ਕੱਢੀ ਇੱਥੇ।
ਆ, ਕੱਢੀ ਆ ਪਈ। ਤਿੰਨ ਕਲਰ ਆ ਇਹਦੇ ਵਿੱਚ।
ਇਹਦੇ ਵਿੱਚ ਤਿੰਨ ਕਲਰ ਆ, ਬਹੁਤ ਵਧੀਆ ਚੀਜ਼ ਆ, ਪਾਈ ਵੀ ਪਤਾ ਲੱਗ। ਪਹਿਲੀ ਤਾਂ ਗੱਲ ਇਹਦਾ ਆਹ ਇਹਦਾ ਫਰੰਟ ਹੋ ਗਿਆ, ਆਹ ਬੈਕ ਹੋ ਗਿਆ ਤੇ ਆਹ ਚੀਜ਼ ਦੇਖੋ,
ਥੱਲੇ ਇਹਦੇ ਲੱਗੇ ਆ।
ਅੱਛਾ, ਪੋਕਟਾਂ ਬਣੀਆਂ ਆ।
ਆਹ ਪੌਕਟ ਆ ਇਹਦੇ।
ਤਾਂ ਇਹਦੇ ਟਾਈਟ ਕਰਨ ਨੂੰ ਜੇ ਜਿਹੜੇ ਇਦਾਂ ਫੋਲਡ ਕਰਦੇ ਰਹਿੰਦੇ ਇਦਾਂ ਕਰ ਕਰ।
ਜਿੱਦਾਂ ਜੇ ਕਿਸੇ ਨੂੰ ਲੱਗੀ ਖੁੱਲੀ ਆ ਤੇ ਟਾਈਟ ਕਰ ਵੀ ਸਕਦੇ ਆ।
ਤਿੰਨ ਕਲਰ ਇਹਦੇ ਵਿੱਚ, ਇੱਕ ਆ
ਇਹਦੇ ਵਿੱਚ ਤਿੰਨ ਕਲਰ ਆ।
ਵਾਓ, ਆਹ ਕਲਰ ਕਿੰਨਾ ਸੋਹਣਾ।
ਕੱਲ ਉਦਾਂ ਇਹਦੀ ਵੀਡੀਓ ਪਾਈ ਹੋਈ ਆ। ਆ ਬੈਕ ਪ੍ਰਿੰਟ ਆ ਜਾਰਡਨ ਦੀ, ਇੱਕ ਆ ਇਹਦੇ ਵਿੱਚ ਕਲਰ,
ਸਕਿਨ ਤੇ ਬਲੈਕ
ਤਿੰਨ ਕਲਰ ਆ ਇਹਦੇ ਵਿੱਚ।
ਬੈਕ।
ਮਤਲਬ ਟੀ-ਸ਼ਰਟਾਂ ਦਾ ਕੋਈ ਵੀ ਆਪਣੇ ਕੋ ਨਿਗਾਹ ਵੀ ਕੋਈ ਚੱਕਰ ਹੋਊਗਾ ਟੀ-ਸ਼ਰਟਾਂ ਦਾ। ਆਹ ਦੇਖੋ,
ਆ ਤੁਸੀਂ ਬ੍ਰਾਂਡ ਦੇਖ ਲਓ ਆਪ ਹੀ।
ਸ਼ਰਟਾਂ।
ਇਹ ਸ਼ੋਰੂਮ 'ਚ ਤੁਹਾਨੂੰ 5-7 ਹਜ਼ਾਰ ਤੋਂ ਘੱਟ ਨਹੀਂ ਮਿਲਣੀ ਇਹ ਸ਼ੋਰੂਮ 'ਚ ਲੱਗੀ।
ਇਹਦਾ ਸਟਾਫ ਇੰਨਾ ਵਧੀਆ ਆ, ਬਹੁਤ ਜ਼ਿਆਦਾ।
ਆਹ ਦੇਖ ਲਓ ਪੂਮਾ।
ਆਹ ਦੇਖੋ।
ਹੂੰ
ਬਾਕੀ ਕੱਪੜੇ ਅਜੇ ਤੁਹਾਨੂੰ ਬਹੁਤ ਇੱਥੇ ਆ ਕੇ ਵੀ ਤੁਸੀਂ ਦੇਖ ਸਕਦੇ ਆ। ਇੱਥੇ ਸ਼ੁਰੂਆਤਾਂ ਹੀ ਆ, ਹੱਲੇ ਤਾਂ ਸ਼ੁਰੂਆਤਾਂ ਮਿੱਤਰਾ, ਬਾਅਦ ਚ ਦੇਖੀ ਕਿੱਦਾਂ ਜੀ, ਰੱਖਣ ਨੂੰ ਨੀ ਜਗ੍ਹਾ ਮਿਲਣੀ ਜਿੰਨੇ ਲਾ ਲੈ ਢੇਰਾਂ ਜੀ। ਮਤਲਬ ਕਾਫੀ ਚੀਜ਼ਾਂ ਤੁਹਾਨੂੰ ਦਿਖਾਉਣ ਨੂੰ ਮਿਲਣਗੀਆਂ। ਆਹ ਦੇਖੋ ਇੱਕ ਬਹੁਤ ਵਧੀਆ ਤੇ ਬਲੈਕ ਵੀ ਕਲਰ ਸੇਮ ਆ।
ਹੂੰ
ਬਹੁਤ ਤਿੰਨ ਚਾਰ ਵਾਰੀ ਲਿਆਉਣੀ ਪਈ ਕੱਪੜਾ, ਮਤਲਬ ਬਹੁਤ ਜ਼ਿਆਦਾ ਕੱਪੜਾ ਜਿੱਦਾਂ ਇੱਕ ਹੁੰਦਾ ਨਹੀਂ ਢਿੱਲਾ ਜਿਹਾ, ਬਹੁਤ ਵਧੀਆ।
M2 ਤਿੰਨ ਚਾਰ ਵਾਰ ਲੈਂਦੀ ਆਪਾਂ ਇਹ।
ਹੋਰ ਬਾਕੀ ਆਪਾਂ ਕਰਦੇ ਗੱਲਾਂ ਬਾਤਾਂ, ਦੁਕਾਨ ਬਾਰੇ ਤਾਂ ਹੋਈ ਜਾਣੀਆਂ ਗੱਲਾਂ ਬਾਤਾਂ ਹਨਾ। ਤੇ ਬਹਿ ਕੇ ਹੁਣ ਦਿਓਲ ਸਾਹਿਬ ਨੂੰ ਵੀ ਕੋਈ ਗੱਲਬਾਤ ਕਰ ਦਈਏ ਕਿ
ਨਹੀਂ, ਹੁਣ ਬਸ ਬੰਦ ਕਰ ਦੋ, ਬਲੌਗ ਕਾਫੀ ਲੰਬਾ ਹੋ ਗਿਆ ਆ।
ਬਲੌਗ ਬਹੁਤ ਵੱਡਾ ਬਣ ਗਿਆ ਆ।
ਤੇ
ਚਲੋ ਠੀਕ ਆ ਜੀ। ਤੇ ਇਹ ਬਲੌਗ ਸੀਗਾ ਸ਼ੌਪ ਵਾਲਾ, ਤੇ ਅਗਲੇ ਤੁਹਾਨੂੰ ਬਲੌਗ ਹੁਣ ਹੈਗੇ ਗਾਂ ਤੀਆਂ, ਦਿਓਲ ਸਾਹਿਬ ਬਣਾਉਣਗੇ ਤੀਆਂ ਵਾਲਾ ਬਲੌਗ।
ਨਹੀਂ, ਉਹ ਤੋਂ ਪਹਿਲਾਂ ਵੀ ਆਪਾਂ ਇੱਕ ਬਲੌਗ ਬਣਾਵਾਂਗੇ, ਤੀਆਂ ਦਾ ਵੀ ਬਣਾਵਾਂਗੇ।
ਨਹੀਂ, ਉਦਾਂ ਹੋਰ ਵੀ ਬਣਨੇ ਰਹਿਣੇ ਆ, ਪਰ ਇੱਕ ਸਪੈਸ਼ਲ ਤੀਆਂ ਦਾ ਇਹ ਰੋਜ਼ ਜਾ ਕੇ ਰਿਹਰਸਲ ਕਰਦੀਆਂ ਆ ਪੰਜ ਸੱਤ ਜਣੀਆਂ।
ਹਾਏ ਰੱਬਾ,
ਹੁਣ ਉਹ ਤੁਹਾਨੂੰ ਤੀਆਂ ਤੇ ਕੀ ਪ੍ਰੋਗਰਾਮ, ਅਸੀਂ ਤੇ ਜਾਣਾ ਆ ਕਿਉਂਕਿ ਸਾਨੂੰ ਉੱਥੇ ਸਾਡੀਆਂ ਸਾਰੀਆਂ ਭੈਣਾਂ ਆ।
ਅਸੀਂ ਤਾਂ ਜਾਣਾ ਨਹੀਂ। ਅੱਛਾ, ਅਸੀਂ ਜਾਣਾ ਆ।
ਆਹੋ, ਕਿਉਂਕਿ ਸਾਡੀਆਂ ਸਾਰੀਆਂ ਭੈਣਾਂ ਆ, ਮਾਵਾਂ ਆ, ਸਾਰੀਆਂ ਕੁੜੀਆਂ ਸਾਡੀਆਂ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ।
ਤੁਸੀਂ ਕੀ ਕਰਨ ਜਾਣਾ?
ਇਨਵਾਈਟ ਤਾਂ ਕੀਤਾ ਕਿਉਂਕਿ ਉੱਥੇ ਇੱਕ ਦੋ ਤੁਹਾਨੂੰ ਪਤਾ ਸਮਾਂ ਗਾੜੀ ਕਿਹੜੇ ਕਿਹੜੇ ਲੰਗਰ ਲਾਉਣੇ ਆ ਦਿਓ ਸਾਹਿਬ?
ਖੀਰ ਪੂੜੇ ਤੇ ਕੜੀ ਚੌਲ। ਉਹ ਦੇਖੀ ਕੀ ਕਰਦਾ ਹੈ।
ਖਾਏ ਖੀਰ ਪੂੜੇ ਤੇ ਹੋਰ ਹੋਰ
ਰਾਜਾ ਜਾਣਾ ਨਾ।
ਕੜੀ ਚੌਲ।
ਕੜੀ ਚੌਲ,
ਛਬੀਲ ਵੀ ਲਾਉਣੀ ਆ।
ਕੜੀ ਚੌਲ।
ਛਬੀਲ ਵੀ ਲਾਉਣੀ ਆ, ਵੀ ਉਹਨਾਂ ਦੀ ਰਾਖੀ ਕਰਨ ਲਈ ਵੀ ਚੱਕਵਾਂ ਨਾ ਕੋਈ ਸਮਾਨ ਚੱਕੇ, ਦੋ ਚਾਰ ਜਣੇ ਨਿਗਾਹ ਵੀ ਰੱਖਣੀ ਆ। ਤੇ ਬਹੁਤ ਵਧੀਆ ਪ੍ਰੋਗਰਾਮ ਹੋਣਾ, ਫਨ ਸ਼ਨ ਬਹੁਤ ਹੋਣਾ, ਕਿਉਂਕਿ ਪੁਰਾਣੇ ਸੱਭਿਅਤਾ ਬੋਰਡ ਤੇ ਤੁਹਾਡੀ ਪੀਂਘਾਂ ਲਾਤੀਆਂ।
ਹੂੰ
ਜੇ ਅੱਜ ਟਾਈਮ ਮਿਲਿਆ ਤਾਂ ਤੁਹਾਨੂੰ ਜ਼ਰੂਰ ਉਹਦੀ ਵੀ ਵੀਡੀਓ ਪਾਵਾਂਗੇ, ਦਿਖਾਵਾਂਗੇ ਕਿੱਥੇ ਪੀਂਘਾਂ ਪਾਈਆਂ ਕੀ ਆ।
ਹੂੰ
ਸਾਰੇ ਜਣੇ ਤੀਆਂ ਦਾ ਮੇਲਾ ਮਨਾਓ, ਪੁਰਾਣੇ ਸੱਭਿਆਚਾਰਾਂ ਨੂੰ ਜਿੰਦਾ ਰੱਖੋ, ਜਿਹੜੀਆਂ ਜਿਹੜੀਆਂ ਪੁਰਾਣੀਆਂ ਗੱਲਾਂ ਆਉਂਦੀਆਂ ਫੇਰ ਦੁਬਾਰਾ ਕਰੋ, ਤਾਂ ਕਿ ਹੱਸਦਾ ਵਸਦਾ ਪੰਜਾਬ ਦਿਖਾ ਸਕੀਏ।
ਤੇ ਜੇ ਕਿਸੇ ਨੇ ਆਰਡਰ ਕਰਨਾ ਤਾਂ WhatsApp number ID ਘੈਂਟ ਲੀੜੇ Instagram ਤੇ ਹੈਗੀ ਆ।
ਆ ਥੱਲੇ ਹੀ ਦੇ ਦੇਣੀ ਆ। ਨਹੀਂ, ਇੱਥੇ ਵੀ ਦੇ ਦੇਣਾ ਨੰਬਰ ਅਸੀਂ, ਜਿਹੜਾ ਸਕਰੀਨ ਤੇ ਚੱਲਦਾ ਨੰਬਰ।
ਹਾਂ, ਤੇ ਨਾਲੇ ਸਾਡਾ ਜਿਹੜਾ ਪੇਜ ਘੈਂਟ ਲੀੜੇ ਹੈਂਗ ਹੋ ਗਿਆ ਸੀ, ਉਹਨੂੰ ਵੱਧ ਤੋਂ ਵੱਧ ਤੁਸੀਂ ਜਾ ਕੇ ਸਪੋਰਟ ਕਰੋ ਤੇ ਫੋਲੋ ਕਰੋ, ਤਾਂ ਜੋ ਤੁਹਾਨੂੰ ਜਿਹੜੇ ਨਵੇਂ ਕੱਪੜੇ ਆਉਂਦੇ ਆ, ਨਵੀਂ ਚੀਜ਼ ਆਉਂਦੀ ਹੈਰੀ ਤੁਹਾਨੂੰ ਦਿਖਾਉਂਦਾ, ਉਹ ਤੁਹਾਡੇ ਤੋਂ ਜਲਦ ਤੋਂ ਜਲਦ ਪਹੁੰਚ ਸਕੇ।
ਜਿਹੜਾ ਨਵਾਂ ਬਣਾਇਆ ਆ।
ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ ਤੇ ਹੈਰੀ ਵਾਂਗੂ ਭੂੰਡ ਲੜਾਓ ਤੇ ਛੁੱਟੀ ਸਕੂਲੋਂ ਕਰੋ।
ਲੈ ਫੋਨ ਲੜਾ।
Okay bye.
Bye. ਬੰਦ ਵੀ ਕਰੀਦਾ ਹੁੰਦਾ।